ਬੁਕਾਨ ਕਮਿਊਨਿਟੀ ਹਾਊਸ ਵਿੱਚ ਤੁਹਾਡਾ ਸਵਾਗਤ ਹੈ। ਸਾਡਾ ਨੇਬਰਹੁੱਡ ਹਾਊਸ ਚਿਗਵੈਲ ਦੇ ਵਿੱਚ ਚਿਗਵੈਲ ਦੁਕਾਨਾਂ ਦੇ ਪਿੱਛੇ ਹੈ। ਨੇਬਰਹੁੱਡ ਹਾਊਸਸ ਲੋਕਾਂ ਨੂੰ ਇਕੱਠਾ ਕਰਨ, ਸਿੱਖਣ ਤੇ ਆਪਣੇ ਲੋਕਲ ਕਮਿਊਨਿਟੀ ਦੇ ਨਾਲ ਹਿੱਸਾ ਲੈਣ ਵਾਸਤੇ ਹੁੰਦੇ ਨੇ। ਸਾਡੇ ਪ੍ਰੋਗਰਾਮਸ ਵਿੱਚ ਸ਼ਾਮਿਲ ਨੇ ਨੌਜਵਾਨਾਂ ਲਈ ਕ੍ਰੀਏਟਿਵ ਆਰਟਸ ਕਨੈਕਟ, ਸਾਡਾ ਸ਼ਾਨਦਾਰ ਨੌਜਵਾਨਾਂ ਦਾ ਆਰਟਸ ਪ੍ਰੋਗਰਾਮ, ਜਿਹਦੇ ਵਿੱਚ ਉਹਨਾਂ ਨੂੰ ਆਰਟ ਟੈਕਨੀਕ ਸਿਖਾਉਂਦੇ ਨੇ ਤੇ ਉਹਦੇ ਨਾਲ ਨਾਲ ਦਸ ਤੋਂ ਸੋਲਾਂ ਸਾਲ ਦੇ ਬੱਚਿਆਂ ਵਿੱਚ ਇਤਮਾਦ ਤੇ ਰਾਬਤੇ ਬਣਾਉਣ ਦਾ ਮੌਕਾ ਵੀ ਦਿੰਦੇ ਨੇ। You can drive P test ਤੋਂ ਪਹਿਲਾਂ ਸਾਡਾ ਲਰਨਰ ਡਰਾਈਵਰ ਮੈਂਟਰ ਪ੍ਰੋਗਰਾਮ ਹੈ, ਜੋ ਮੁਕਾਮੀ ਲਰਨਰਸ ਨੂੰ ਉਹਨਾਂ ਦੇ ਅੱਸੀ ਘੰਟੇ ਡਰਾਈਵਿੰਗ ਮੁਕੰਮਲ ਕਰਨ ਵਿੱਚ ਸਪੋਰਟ ਕਰਦਾ ਹੈ। ਸਾਡੇ ਕੋਲ ਕਮ ਖਰਚਾ ਜਾਂ ਮੁਫਤ ਸਿਹਤ ਤੇ ਫਲਾਹੋ ਬਹਿਬੂਦ ਦੀਆਂ ਕਲਾਸਿਸ, ਗਰੁੱਪਸ ਤੇ ਵਰਕਸ਼ਾਪਸ ਨੇ, ਜਿਹੜੇ ਹਰ ਉਮਰ ਦੇ ਲੋਕਾਂ ਵਾਸਤੇ ਨੇ। ਅਸੀਂ ਹਰ ਦੋ ਹਫ਼ਤਿਆਂ ਵਿੱਚ ਇੱਕ ਮੁਫਤ ਤਿੱਬੀ ਕਲੀਨਿਕ ਹਾਊਸ ਵਿੱਚ ਕਰਾਉਂਦੇ ਹਾਂ, ਜੋ ਕਿ ਜਿੰਨੇ ਵੀ ਲੋਕਾਂ ਨੂੰ ਲੋੜ ਹੋਏ ਉਹ ਵਕਤ ਤੇ ਫਾਇਦਾ ਲੈ ਸਕਦੇ ਨੇ। ਤੁਹਾਨੂੰ ਸਿਹਤ ਕਾਰਡ ਦੀ ਲੋੜ ਨਹੀਂ, ਸਿਰਫ ਅਪਾਇੰਟਮੈਂਟ ਕਰਾਓ। ਤੇ ਜੇ ਤੁਹਾਡੀ ਜ਼ਿੰਦਗੀ ਵਿੱਚ ਔਖਾ ਵੇਲਾ ਹੈ ਤੇ ਤੁਹਾਡੇ ਨਾਲ ਮਦਦ ਦੀ ਲੋੜ ਹੈ, ਤਾਂ ਸਾਡੀ ਕਮਿਊਨਿਟੀ ਵਿੱਚ ਕੋਈ ਵੀ ਬੰਦਾ ਸਾਡੀ ਕਮਿਊਨਿਟੀ ਕਨੈਕਟਰ ਨਾਲ ਜਾ ਤੇ ਮਿਲ ਸਕਦਾ ਹੈ, ਜੋ ਤੁਹਾਨੂੰ ਰਹਿਣ ਦੀ ਥਾਂ, ਸਿਹਤ, ਕਾਨੂੰਨੀ ਜਾਂ ਫੈਮਿਲੀ ਵਾਇਲੈਂਸ ਸਰਵਿਸਿਜ਼ ਦੇ ਸਕਦਾ ਹੈ। ਇਹਨਾਂ ਪ੍ਰੋਗਰਾਮਸ ਨੂੰ ਚਲਾਉਣ ਲਈ ਸਾਡੇ ਕੋਲ ਚਾਲੀ ਤੋਂ ਵੱਧ ਮੁਕਾਮੀ ਵੋਲੰਟੀਅਰਸ ਨੇ, ਜੋ ਆਪਣਾ ਵਕਤ ਦੇ ਕੇ ਸਾਡੀ ਕਮਿਊਨਿਟੀ ਦੀ ਸਪੋਰਟ ਕਰਦੇ ਨੇ, ਨਾਲ ਨਵਾਂ ਹੁਨਰ ਸਿੱਖਦੇ ਨੇ ਤੇ ਨਵਾਂ ਦੋਸਤਾਂ ਤੇ ਰਾਬਤੇ ਬਣਾਉਂਦੇ ਨੇ। ਤੁਹਾਡਾ ਬੁਕਾਨ ਕਮਿਊਨਿਟੀ ਹਾਊਸ ਵਿੱਚ ਸਵਾਗਤ ਹੈ। ਜੇ ਤੁਸੀਂ ਸਾਡੇ ਕਿਸੇ ਪ੍ਰੋਗਰਾਮ ਵਿੱਚ ਦਿਲਚਸਪੀ ਰੱਖਦੇ ਹੋ ਜਾਂ ਥੋੜੀ ਮਦਦ ਚਾਹੀਦੀ ਹੈ ਜਾਂ ਤੁਸੀਂ ਵੋਲੰਟੀਅਰ ਬਣਨਾ ਚਾਹੁੰਦੇ ਹੋ ਜਾਂ ਸਾਡੀ ਅਹਿਮ ਖਿਦਮਾਤ ਨੂੰ ਮਾਲੀ ਮਦਦ ਦੇਣਾ ਚਾਹੋ, ਸਾਡੇ ਕੋਲ ਆਓ ਜਾਂ ਸਾਨੂੰ ਮੈਸੇਜ ਕਰੋ ਜਾਂ ਕਾਲ ਕਰੋ। ਸਾਡੇ ਕੋਲ ਅੱਠ ਬੁਕਾਨ ਸਟਰੀਟ, ਚਿਗਵੈਲ ਤੇ ਆਓ ਜਾਂ ਸਾਨੂੰ ਮੈਸੇਜ ਜਾਂ ਕਾਲ ਕਰੋ। ਤੁਹਾਨੂੰ ਮਿਲ ਕੇ ਖੁਸ਼ੀ ਹੋਵੇਗੀ।